ਚੋਰੀ ਕਰਨ ਦੇ ਕਈ ਤਰੀਕੇ ਤੁਸੀਂ ਦੇਖੇ ਹੋਣਗੇ। ਕਈ ਥਾਵਾਂ ਤੇ ਤੁਸੀਂ ਲੋਕਾਂ ਨੂੰ ਤਾਲੇ ਤੋੜ ਕੇ ਅਤੇ ਕਈ ਥਾਵਾਂ ਤੇ ਦਰਵਾਜ਼ੇ ਤੋੜ ਕੇ ਚੋਰੀ ਕਰਦੇ ਵੇਖਿਆ ਹੋਵੇਗਾ। ਕੀ ਤੁਸੀਂ ਕਦੇ ਦੇਖਿਆ ਹੈ ਕਿ ATM ਦੇ ਵਿੱਚੋਂ ਚੋਰੀ ਕਰਨ ਆਏ ਚੋਰ ATM machine ਹੀ ਪੁੱਟ ਕੇ ਲੈ ਗਏ ਹੋਣ? ਅਜਿਹਾ ਇੱਕ ਮਾਮਲਾ ਤੁਹਾਨੂੰ ਹੁਣ ਦੱਸਣ ਲੱਗਿਆ, ਜਿਸ ਦੀ ਕਿ ਵੀਡੀਓ ਵੀ ਸਾਹਮਣੇ ਆਈ ਹੈ, ਜਿੱਥੇ ਚੋਰਾਂ ਨੇ ਰੇਨਕੋਟ ਪਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਚੋਰਾਂ ਨੇ ਇੱਕ ਮੋਟੀ ਰੱਸੀ ਦਾ ਤੇ ਇੱਕ ਕਾਰ ਦਾ ਸਹਾਰਾ ਲਿਆ। ਤਾਂ ਸਭ ਤੋਂ ਪਹਿਲਾਂ ਚੋਰ ਰੱਸੀ ਦੇ ਨਾਲ ATM ਦੇ ਵਿੱਚ ਦਾਖਲ ਹੁੰਦੇ ਨੇ, ਫਿਰ ATM ਨੂੰ ਮੋਟੀ ਰੱਸੀ ਦੇ ਨਾਲ ਬੰਨ੍ਹ ਦਿੰਦੇ ਨੇ ਅਤੇ ਕਾਰ ਦੀ ਮਦਦ ਦੇ ਨਾਲ ਰੱਸੀ ਨੂੰ ਖਿੱਚਦੇ ਹਨ, ਪਰ ਪਹਿਲੀ ਕੋਸ਼ਿਸ਼ ਦੇ ਵਿੱਚ ਸਫਲ ਨਹੀਂ ਹੁੰਦੇ। ਹਾਲਾਂਕਿ ਕਈ ਵਾਰ ਅਜਿਹਾ ਕਰਨ ਨਾਲ ATM ਦੋ ਹਿੱਸਿਆਂ ਦੇ ਵਿੱਚ ਵੀ ਉਖੜ ਜਾਂਦਾ। ਇਸ ਤੋਂ ਬਾਅਦ ਚੋਰਾਂ ਨੇ ATM ਨੂੰ ਕਾਰ ਦੇ ਵਿੱਚ ਰੱਖ ਦਿੱਤਾ ਅਤੇ ਫਰਾਰ ਹੋ ਗਏ। ਸਾਰੀ ਘਟਨਾ ATM ਦੇ ਵਿੱਚ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੀ ਕਿ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਵੀ ਖੂਬ ਵਾਇਰਲ ਹੋ ਰਹੀਆਂ ਨੇ। ਇਹਨਾਂ ਸ਼ਾਤਿਰ ਚੋਰਾਂ ਦਾ ਦਿਮਾਗ ਤੁਸੀਂ ਦੇਖ ਹੀ ਸਕਦੇ ਹੋ, ਇਹਨਾਂ ਨੇ ਤਾਂ ਫਿਲਮਾਂ ਦੇ ਸੀਨ ਨੂੰ ਵੀ ਫੇਲ ਕਰ ਦਿੱਤਾ। ਤਾਂ ਦੇਖੋ ਕਿਵੇਂ ਮੋਟੀ ਰੱਸੀ ਦੇ ਨਾਲ ਇਹ ATM ਮਸ਼ੀਨ ਨੂੰ ਕਾਰ ਦੀ ਮਦਦ ਦੇ ਨਾਲ ਖਿੱਚਦੇ ਨੇ ਅਤੇ ਫਿਰ ATM ਮਸ਼ੀਨ ਨੂੰ ਕਾਰ ਦੇ ਵਿੱਚ ਰੱਖ ਕੇ ਰਫੂ ਚੱਕਰ ਹੋ ਜਾਂਦੇ ਨੇ। ਦੱਸ ਦਈਏ ਕਿ ਇਹ ਛੱਤੀਸਗੜ੍ਹ ਦਾ ਮਾਮਲਾ ਹੈ। ਛੱਤੀਸਗੜ੍ਹ ਦੇ ਇਹ ਬੀੜ ਤੋਂ ਜੋ ਕਿ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ATM ਮਸ਼ੀਨ ਦੇ ਵਿੱਚ ਇੱਕੀ ਲੱਖ ਰੁਪਏ ਜੋ ਕਿ ਰੱਖੇ ਹੋਏ ਸੀ, ਇੱਕੀ ਲੱਖ ਰੁਪਏ ਦੇ ਨੋਟਾਂ ਦੇ ਨਾਲ ਇਹ ATM ਮਸ਼ੀਨ ਭਰਿਆ ਹੋਇਆ ਸੀ, ਜਿਸ ਨੂੰ ਕਿ ਜੜੋਂ ਪੁੱਟ ਕੇ ਹੀ ਇਹ ਚੋਰ ਆਪਣੇ ਨਾਲ ਲੈ ਗਏ।